ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਬਾਹਮਣੀ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨੇੜੇ ਦੋਸਤੋ ਪਿੰਡ ਜਮਾਲਪੁਰ ਉੱਬੋਂ ਕੇ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ, ਠੀਕ ਆ ਜੀ। ਤੇ ਇੱਕ ਪਾਸੇ ਮਨਿਆਲਾ ਜੈ ਸਿੰਘ ਵਾਲਾ ਵੀ ਥੋੜੀ ਦੂਰੀ ਤੇ ਆ, ਤੇ ਪੱਟੀ ਤੋਂ ਤਕਰੀਬਨ ਕੋਈ ਦੋਸਤੋ 2.5-3 ਕਿਲੋਮੀਟਰ ਦੀ ਦੂਰੀ ਸਾਰੀ ਹੈਗੀ ਆ ਪਿੰਡ ਬਾਹਮਣੀ ਵਾਲੇ ਦੀ। ਅੱਜ ਬਿਲਕੁਲ ਨਾਰਮਲ ਘਰੇਲੂ ਘਰ ਦੇ ਵਿੱਚੋਂ ਦੋਸਤੋ ਆਪਾਂ ਤੁਹਾਨੂੰ ਇਹ ਕਵਰੇਜ ਕਰਕੇ ਦੇਣ ਰਹੇ ਆ। ਪਸ਼ੂ ਦੋ ਦਿਖਾਉਣੇ ਆ ਤੁਹਾਨੂੰ। ਇੱਕ ਜਿਹੜੀ ਮੱਝ ਆ ਦੋਸਤੋ ਸਾਹਮਣੇ ਤੁਸੀਂ ਦੇਖ ਰਹੇ ਜੀ, ਬਿਲਕੁਲ ਤਿਆਰੀ ਤੇ ਆ, ਤੇ ਇੱਕ ਆਹ ਜਿਹੜੀ ਬੂਰੀ ਮੱਝ ਵਿਕਾਊ ਆ, ਠੀਕ ਆ ਜੀ। ਇਹ ਕੱਚੀ ਆ, ਕੁਝ 20 ਤੋਂ 25 ਕੁ ਦਿਨ ਦਾ ਸਮਾਂ ਵੀਰ ਦੱਸ ਰਿਹਾ ਵੀ ਕੱਚੀ ਆ, ਠੀਕ ਆ। ਤੇ ਬਿਲਕੁਲ ਜਿਹੜੀ ਤਿਆਰ ਆ ਉਹ ਆਹ ਮੱਝ ਹੈਗੀ ਆ। ਇਹ ਆਪਾਂ ਪ੍ਰੋਪਰ ਹੁਣ ਤੁਹਾਨੂੰ ਦਿਖਾ ਦਾਂਗੇ। ਸੋ ਬਿਲਕੁਲ ਉਹਦਾ ਵੇਰਵਾ ਵੀ, ਬੂਰੀ ਦਾ ਵੀ ਵੇਰਵਾ ਲੈ ਲਾਂਗੇ ਵੀਰ ਤੋਂ ਆਪਾਂ। ਸੋ ਕਿਸੇ ਵੀਰ ਨੇ, ਚਾਹਵਾਨ ਵੀਰ ਨੇ ਤੁਸੀਂ ਇਹ ਵੀ ਮੱਝ ਖਰੀਦਣੀ ਆ ਤੇ ਉਹ ਵੀ ਤੁਸੀਂ ਖਰੀਦ ਸਕਦੇ ਜੇ, ਠੀਕ ਆ ਜੀ। ਅੱਜ 14 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ ਦੋਸਤੋ। ਬਾਕੀ ਪਸ਼ੂ ਦੋਨੋਂ ਗੱਭਣ ਆ, ਇੱਕ ਪੂਰੀ ਤਿਆਰੀ ਤੇ ਆ, ਇੱਕ 20-25 ਕੁ ਦਿਨ ਸਮਾਂ ਲੈਂਦੀ ਆ, ਜਿਹੜੀ ਤੁਸੀਂ ਇਹ ਸਾਹਮਣੇ ਬੂਰੀ ਦੇਖ ਰਹੇ ਜੇ। ਆਓ ਲੈਂਦੇ ਆ ਡਿਟੇਲ ਹੋਰ ਵਧੇਰੇ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਹੋ ਜੀ?
ਠੀਕ ਠਾਕ, ਵਧੀਆ ਜੀ ਵੀਰ ਜੀ।
ਇੱਕ ਵੀਰ ਜੀ ਆਪਣਾ ਨਾਮ ਜ਼ਰੂਰ ਦੱਸ ਦਈਏ।
ਤਰਸੇਮ ਸਿੰਘ ਜੀ।
ਅੱਛਾ ਤਰਸੇਮ ਸਿੰਘ ਵੀਰ, ਪਸ਼ੂ ਹੈ ਘਰ ਦੇ ਹੀ ਆਪਣੇ ਕਿ ਵਪਾਰ ਵੀ ਕਰਦੇ ਹੋ?
ਘਰ ਦੇ ਜੀ ਵੀਰ ਜੀ। ਨਹੀਂ, ਵਪਾਰ ਨਹੀਂ ਵੀਰ ਜੀ।
ਘਰ ਦੇ ਪਸ਼ੂ ਹੀ ਆ।
ਹਾਂਜੀ।
ਤੇ ਅੱਜ ਬਿਲਕੁਲ ਜਿਹੜੀ ਇਹ ਆਪਣੇ ਮੱਝ ਇੱਕ ਤੇ ਇਹ ਵਿਕਾਊ, ਇੱਕ ਬੂਰੀ ਵਿਕਾਊ ਆ। ਤੇ ਜਿਹੜੀ ਬੂਰੀ ਉਹ ਦਿਨ ਦਿੰਦੀ ਹਜੇ ਹੈ?
ਹਾਂਜੀ ਵੀਰ ਜੀ।
ਕਿੰਨਾ ਕੁ ਸਮਾਂ ਕੱਚੀ ਬੂਰੀ?
ਉਹ ਵੀਰ ਜੀ ਹੈਗੀ ਆ 25 ਕੁ ਦਿਨਾਂ ਦੀ।
25 ਕੁ ਦਿਨਾਂ ਦੀ।
8 ਤਰੀਕ ਨੂੰ ਦਿਨ ਪੂਰੇ ਅਗਲੇ ਨੂੰ ਉਹਨੇ।
ਠੀਕ ਹੈ ਜੀ। ਲਓ ਜੀ, 25 ਕੁ ਦਿਨ ਦਾ ਜਿਹੜਾ ਸਮਾਂ ਦੋਸਤੋ ਉਹਦਾ ਬਾਕੀ ਹੈ ਸੂਣ ਦੇ ਵਿੱਚ। ਤੇ ਇਹ ਮੱਝ ਆਪਣੀ ਬਿਲਕੁਲ ਤਿਆਰ?
ਹਾਂਜੀ ਵੀਰ ਜੀ।
ਕਿੰਨੇ ਕੁ ਸਮਾਂ ਹਜੇ ਲੈ ਜੂਗੇ?
ਇਹ ਵੀਰ ਜੀ 12 ਤਰੀਕ ਦੇ ਦਿਨ ਪੂਰੇ ਹੋਏ ਜੀ।
12 ਨਵੰਬਰ ਤੇ ਪੂਰੇ ਹੋਏ ਆ।
ਹਾਂਜੀ।
ਇਹ ਉੱਪਰ ਚੱਲਦੇ ਪਏ ਨੇ?
ਹਾਂਜੀ, ਉੱਪਰ ਚੱਲਦੇ ਪਏ ਨੇ।
ਠੀਕ ਹੈ ਜੀ। ਅੱਗੇ ਕਿਸ ਬੁੱਲ ਤੋਂ ਅੱਗੇ ਗੱਭਣ ਆ ਜੀ?
ਇਹ ਦਰੋਨਾ ਮਾਲੀ ਤੋਂ ਜੀ, ਵੀਰਾਂ ਵਾਲੀ ਦਾ।
ਵੀਰਾਂ ਵਾਲੀ ਕਰਨਾਟਕਾ ਤੋਂ।
ਹਾਂਜੀ।
ਠੀਕ ਹੈ ਜੀ। ਦਰੋਨਾ ਬੁੱਲ ਤੋਂ ਜਿਹੜੀ ਦੋਸਤੋ ਅੱਗੇ ਗੱਭਣ ਆ, ਠੀਕ ਆ। ਤੇ ਆਪ ਇਸ ਮੱਝ ਦਾ ਕੀ ਰਿਕਾਰਡ ਆ ਵੀਰ ਜੀ? ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਵੀਰ ਜੀ ਤੀਜੇ ਸੂਏ ਆ।
ਹਾਂਜੀ।
ਤੇ 14 ਕੁ ਲੀਟਰ ਦਾ ਇਹ ਦੁੱਧ ਚੋਇਆ ਪਿਛਲੇ ਸੂਏ।
ਪਿਛਲੇ ਸੂਏ?
ਹਾਂਜੀ। ਦੋਵੇਂ ਸੂਏ ਆਪਣੇ ਕੋਲੇ ਸੂਈ ਪਹਿਲਾਂ।
ਦੂਜੇ ਸੂਬੇ ਦੇ ਵਿੱਚ। ਦੋਨੋਂ ਸੂਬੇ ਆਪਣੇ ਕੋਲ।
ਹਾਂਜੀ।
ਤੇ ਚਵਾਈ ਪੋਲੀ ਹੁੰਦੀ ਆ, ਬਿਲਕੁਲ ਠੰਡੀ ਧੀਰੀ ਹੈ ਤੇ ਪੋਲੀ ਹੈ ਚਵਾਈ ਬਿਲਕੁਲ?
ਨਹੀਂ ਵੀਰ ਜੀ, ਨਾ ਤੇ ਪੋਲੀ ਆ ਤੇ ਨਾ ਸਖਤੀ ਆ।
ਵਿੱਚ ਵਿਚਾਲਾ ਦਰਮਿਆਨਾ ਜਿਹਾ, ਬੰਦੇ ਬੁੰਦੇ ਜਿਵੇਂ ਆਮ ਚੋਂਦੇ ਆ, ਕੋਈ ਉਹਨਾਂ ਨੂੰ ਮੁਸ਼ਕਲ ਨਹੀਂ ਆਉਂਦੀ?
ਵਿੱਚ ਵਿਚਾਲਾ ਜੀ ਵੀਰ ਜੀ। ਹਾਂਜੀ। ਨਹੀਂ, ਔਰਤ ਵੀ ਚੋ ਲੈਂਦੀ ਜੀ।
ਚੋ ਲੈਂਦੀ ਹੈ। ਤੇ ਬਾਕੀ ਦੁੱਧ ਬਲਕਿ 13 14 14 ਲੀਟਰ ਜਿਹੜੀ ਕਪੈਸਿਟੀ ਆ ਪਿਛਲੇ ਸੂਬਿਆਂ ਨੂੰ ਵੇਖਦੇ ਹੋਏ।
ਹਾਂਜੀ, 14 ਲੀਟਰ ਦੇ ਅਸੀਂ ਚੋਇਆ ਜੀ। ਹਾਂਜੀ।
ਠੀਕ ਆ ਜੀ। ਲਓ ਵੀ ਦੋਸਤੋ, ਪਿਛਲੇ ਸੂਬਿਆਂ ਨੂੰ ਵੇਖਦੇ ਹੋਏ 13 14 ਲੀਟਰ ਦੀ ਵੀਰ ਮਿਲਕ ਦੀ ਕਪੈਸਿਟੀ ਦੱਸ ਰਿਹਾ। ਤੇ ਦਿਨ ਜਿਹੜੇ ਆ 12 ਨਵੰਬਰ ਨੂੰ ਪੂਰੇ ਹੋਏ ਆ, ਠੀਕ ਆ ਜੀ। ਅੱਜ 14 ਤਰੀਕ ਆ, ਬਾਕੀ 2 ਕੁ ਦਿਨ ਉੱਪਰ ਇਹ ਲੈ ਕੇ ਗਈ ਆ। ਬਾਕੀ ਹੋ ਸਕਦਾ ਵੀ ਦਿਹਾੜੀ ਡੰਗ ਹੋਰ ਵੀ ਲੈ ਜੇ, ਵੈਸੇ ਤਿਆਰੀ ਤੇ ਆ ਪੂਰੀ ਜਿੰਨੀ ਵੀ ਹੈਗੀ। ਅਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ। ਥਣ ਥੁਣ ਪੂਰਾ ਜਿਹੜਾ ਦੋਸਤੋ ਮੋਟਾਈ ਦੇ ਵਿੱਚ, ਠੀਕ ਆ, ਤੇ ਲੰਬਾਈ ਦੇ ਵਿੱਚ ਇੱਕੋ ਜਿਹੇ ਥਣ ਨਾਲ, ਸਪੇਸ ਵੀ ਜਿਹੜੀ ਤਕਰੀਬਨ ਵਿਰਲ ਵੁਰਲ ਵੀ ਇੱਕੋ ਜਿਹੀ ਆ। ਤੇ ਹੈ ਵੀ ਮੈਨੂੰ ਲੱਗਦਾ ਵੀ ਇਹ ਆਪ ਵੀ ਜੈਡ ਬਲੈਕ ਹੀ ਹੈ ਸਾਰੀ।
ਹਾਂਜੀ, ਜੈਡ ਬਲੈਕ ਹੀ ਸਰ ਜੀ।
ਹਨਾ ਜੀ?
ਹਾਂਜੀ ਹਾਂਜੀ।
ਸੋ ਆਪ ਵੀ ਜਿਹੜੀ ਆ ਦੋਸਤੋ ਬਿਲਕੁਲ ਜੈਡ ਬਲੈਕ ਆ। ਸਿੰਗੀ ਸੁੰਗੀ ਬਹੁਤ ਪਿਆਰੀ ਆ, ਬਿਲਕੁਲ ਕੁੰਡੀ ਆ ਦੇਖੋ।
ਅੱਛਾ ਤਰਸੇਮ ਵੀਰੇ, ਖੋਲ ਕੇ ਤੋੜ ਕੇ ਦਿਖਾ ਦਿਓ ਮਾੜਾ ਜਿਹਾ।
ਹਾਂਜੀ ਵੀਰ ਜੀ।
ਸੋ ਚੰਗੀ ਆ ਦੋਸਤੋ, ਹਾਈਟ ਕੱਦ ਉੱਚਾ ਪੂਰਾ, ਕੱਦ ਕਾਠ ਦੀ ਪੂਰੀ ਉੱਚੀ ਆ। ਸੋ ਆਰਡਰ ਕੁਆਲਿਟੀ ਕਾਫੀ ਸੋਹਣੀ ਆ, ਚੌੜੀ ਪਿੱਠ ਪੁੜੇ ਦੀ, ਆਰਡਰ ਕੁਆਲਿਟੀ ਕਾਫੀ ਸੋਹਣੀ ਆ, ਠੀਕ ਆ ਜੀ। ਸੋ 13-14 ਲੀਟਰ ਦੀ ਵੀਰ ਕਹਿ ਰਿਹਾ ਵੀ ਮਿਲਕ ਕਪੈਸਿਟੀ ਪਿਛਲੇ ਸਾਲਾਂ ਨੂੰ ਵੇਖਦੇ ਹੋਏ ਜਿਹੜੀ ਉਹ ਦੱਸਿਆ ਤੁਹਾਨੂੰ ਰਿਕਾਰਡ। ਚੰਗੀ ਸੇਵਾ ਤੇ ਦੁੱਧ ਤੁਸੀਂ ਹੋਰ ਵਧੇਰੇ ਲੈ ਸਕਦੇ ਜਾਂ ਦੇਖੋ ਲੰਮਾ ਤੋਰ ਦੇ ਵਿੱਚ ਅਗਰ, ਠੀਕ ਆ ਜੀ। ਸੋ ਬਿਲਕੁਲ ਚੌਰਸ ਲੇਵਾ ਐਨ, ਜਿੰਨਾ ਕੁ ਦੋਸਤੋ ਆਪਾਂ ਕਹਿ ਲਈਏ ਵੀ ਧੱਕ ਅਗਾਂਹ ਨੂੰ ਆ, ਉਹਨਾਂ ਹੀ ਪਿੱਛਾ ਜਿਹੜਾ ਲੇਵੇ ਦੀ ਬਣਤਰ ਹੈਗੀ ਆ, ਠੀਕ ਆ। ਸੋ ਕਾਫੀ ਸੋਹਣਾ ਸਟਰਕਚਰ ਆ ਲੇਵੇ ਦਾ ਤੇ ਹਾਈਟ ਕੱਦ ਪੂਰਾ ਉੱਚਾ, ਫੁੱਲ ਵੱਡੇ ਹਾਈਟ ਕੱਦ ਦੀ ਆ, ਕੋਈ ਮੀਡੀਅਮ ਚਾਹੇ ਛੋਟਾ ਸਮੱਧਰ ਕੱਦ ਨਹੀਂਗਾ, ਵੱਡੇ ਕੱਦ ਕਾਠ ਦੀ ਆ, ਵੱਡੇ ਸਾਈਜ਼ ਦੇ ਵਿੱਚ ਆ, ਠੀਕ ਆ ਜੀ। ਸੋ ਚੰਗੇ ਪਿੱਠ ਪੁੜੇ ਦੀ ਆ ਤੇ ਬਿਲਕੁਲ ਤਿਆਰੀ ਤੇ ਆ, ਸਫ਼ਰ ਦੇ ਦੌਰਾਨ ਵੀ ਸੂ ਸਕਦਾ ਪਸ਼ੂ, 2 ਦਿਨ ਕੱਢ ਵੀ ਸਕਦੀ ਆ।
ਇਹ ਵੀਰ ਜੀ ਹਰਿਆਣੇ ਚੋਂ ਲੈਂਦੀ ਸੀ ਆਪਾਂ, ਗੱਬਣ ਲਿਆਂਦੀ ਸੀ ਪਹਿਲੇ ਸੂਏ।
ਅੱਛਾ ਜੀ, ਇਹ ਪਹਿਲਾਂ ਲਿਆਂਦੀ ਆ, ਪਹਿਲਾਂ ਦਾ ਰਿਕਾਰਡ ਵੀ ਕੀ ਰਿਹਾ ਸੀ ਦੁੱਧ?
ਹਾਂਜੀ। ਇਹਦਾ ਪਹਿਲਾਂ ਦਾ ਹੈਗਾ ਸੀ 11 ਕੁ ਲੀਟਰ ਦਾ।
11 ਕੁ, ਠੀਕ ਆ ਜੀ। ਤੇ ਮੁੱਲ ਇਹਦਾ ਵੀਰ ਹੁਣ ਕੀ ਕੀਤਾ ਰੱਖਿਆ, ਕੀ ਆ ਡਿਮਾਂਡ?
1,10,000
1,10,000। ਸੋ ਬਾਕੀ ਥੋੜਾ ਬਹੁਤਾ ਛੋਟ ਛੱਪਾ ਮੌਕੇ ਤੇ ਮਾਨਤਨ ਹੋ ਜਾਊਗਾ।
ਮੌਕੇ ਤੇ ਹੋ ਜਾਊਗਾ ਵੀਰ ਜੀ। ਹਾਂਜੀ, ਬਾਕੀ ਵੀਰ ਜੀ ਕਾਲ ਸੀਮਤ ਹੀ ਆਪਾਂ ਲੈਣੀ, ਜਿਹੜੇ ਵੀਰ ਨੇ ਲੈਣੀ ਹੋਵੇ ਉਹੀ ਕਾਲ ਕਰੇ, ਕਿਉਂਕਿ ਆਪਣਾ ਥੋੜਾ ਕੰਮ ਬਿਜੀ ਆ।
ਬਿਲਕੁਲ ਜੀ, ਬਿਜੀ ਆ ਸ਼ਡਿਊਲ ਜਿਹੜਾ ਦੋਸਤੋ ਵੀਰ ਦਾ ਵੀ ਬਿਜੀ ਆ, ਅੱਗੇ ਸਾਰੇ ਵੀਰ ਤੁਸੀਂ ਵੀ ਬਿਜੀ ਹੋ, ਫੀਡ ਦਾ ਵੀ ਕੰਮ ਆ, 100 ਤਰ੍ਹਾਂ ਦੇ ਰੁਝੇਵੇਂ ਆ। ਸੋ ਵੀਰ ਦਾ ਕਹਿਣ ਦਾ ਮਤਲਬ ਇਹ ਵੀ ਹੈਗਾ, ਕੋਈ ਵੀਰ ਜਿਹੜਾ ਕੋਈ ਖਾਸ ਤੌਰ ਤੇ ਖਰੀਦਦਾਰ ਚਾਹਵਾਨ ਖਰੀਦਣ ਦਾ, ਉਹ ਖਾਸ ਤੌਰ ਤੇ ਫੋਨ ਕਰੇ, ਠੀਕ ਆ ਜੀ। ਤੇ ਰੇਟ ਭਾਅ ਪੜਤਾ ਵੈਸੇ ਤੁਹਾਨੂੰ ਦੱਸ ਦਿੱਤਾ, ਰਿਕਾਰਡ ਦੱਸ ਦਿੱਤਾ, ਪ੍ਰੋਪਰ ਤੁਹਾਨੂੰ ਤੋੜ ਕੇ ਤਸੱਲੀ ਨਾਲ ਦਿਖਾਤੀ ਆ। ਤੇ ਬਾਕੀ ਅੱਗੋਂ ਕੋਈ ਸਪੈਸ਼ਲ ਵੀਰ ਜਿਹਨੇ ਵਾਕਈ ਖਰੀਦਣੀ ਆ ਚੀਜ਼, ਖਰੀਦਦਾਰ ਖਾਸ ਤੌਰ ਤੇ ਉਹ ਸੰਪਰਕ ਕਰਿਓ, ਠੀਕ ਆ। ਤੇ ਬਾਕੀ ਆਰਡਰ ਕੁਆਲਿਟੀ ਇੱਕ ਵਾਰੀ ਤੁਹਾਨੂੰ ਫੇਰ ਕੋਲੋਂ ਦਿਖਾਉਣੇ ਆ। ਆਹ ਦੇਖੋ ਜੀ। ਅੱਛਾ ਤਰਸੇਮ ਭਾਈ, ਇੱਕ ਆਪਣੇ ਕੋਲ ਪਰਲੀ ਮੱਝ ਜਿਹੜੀ ਆ ਬੂਰੀ ਆ, ਉਹ ਵੀ ਵਿਕਾਊ ਆ ਪੈਸੇ?
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਉਹ ਵੀ ਵਿਕਾਊ।
ਉਹ ਅੱਜ ਤੋਂ ਕਿੰਨੇ ਕੁ ਦਿਨ, 20-25 ਕੁ ਦਿਨ ਦਾ ਆਈਡੀਆ ਦੱਸਿਆ ਤੁਸੀਂ,
ਹਾਂਜੀ ਵੀਰ ਜੀ, 8 ਤਰੀਕ ਨੂੰ ਉਹਦੇ ਵੀ ਟੀਕਾ ਭਰਿਆ ਆ।
ਤੇ ਉਹ ਸੂਆ ਕਿੰਨਵਾਂ ਸੂਣ ਜਾ ਰਹੀ?
ਉਹ ਵੀਰ ਜੀ ਤੀਜਾ ਆ ਉਹ।
ਤੀਜੇ ਸੂਬੇ ਆ, ਠੀਕ ਆ ਜੀ।
ਹਾਂਜੀ, ਉਹ ਵੀ ਆਪਣੇ ਘਰ ਦੀ ਝੋਟੀ ਆ।
ਚੰਗਾ ਰਿਕਾਰਡ ਕੂੜ ਦਾ ਮਿਲਕ ਦਾ
ਹਾਂਜੀ ਵੀਰ ਜੀ, ਉਹਦਾ ਵੀ ਹੈਗਾ 13 ਕੁ ਲੀਟਰ।
13 ਕੁ ਲੀਟਰ।
ਹਾਂਜੀ, ਵਿਖਾ ਦਿਓ ਵੀਰ।
ਮਾੜਾ ਜਿਹਾ ਦਿਖਾ ਦਈਏ ਉਹ ਵੀ ਆਪਾਂ ਨੇ ਭੈਣ ਭਰਾਵਾਂ ਨੂੰ। 20 ਤੋਂ 25 ਕੁ ਦਿਨ ਦੋਸਤੋ ਇੱਕ ਆਈਡੀਆ, ਤੀਜਾ ਸੂਆ ਸੂਣੀ ਆ, ਹਜੇ ਕੱਚੀ ਬੇਸ਼ੱਕ ਕੋਈ। ਇੱਧਰ ਆ ਬੇਟਾ, ਇੱਧਰ 25 ਕੁ ਦਿਨ ਤਾਂ ਹਜੇ ਘੱਟੋ ਘੱਟ ਸਮਾਂ ਬਾਕੀ ਹੈ ਸੂਣ ਦੇ ਵਿੱਚ। ਸੋ ਜਿਹੜੇ ਵੀਰ ਤੇ ਬਿਲਕੁਲ ਚੱਲਦੀ ਹੋਈ 20-25 ਕੁ ਦਿਨ ਸਾਂਭਣ ਦੀ ਲੋੜ ਆ ਮੱਝ, ਤੁਸੀਂ ਦੇਖ ਲਓ, ਠੀਕ ਆ ਜੀ। ਸੋ ਬੂਰੀ ਆ, ਲਾਲ ਬੂਰੀ, ਹਾਂਜੀ, ਗੋਲਡਨ ਬਰਾਊਨ ਦਾ।
ਗੋਲਡਨ ਬਰਾਊਨ ਦਾ ਇਹਨੂੰ ਟੀਕਾ ਲੱਗਾ ਹੈ, ਗੋਲਡਨ ਬਰਾਊਨ ਦਾ ਟੀਕਾ ਲੱਗਾ ਹੈ ਇਹਨੂੰ, ਸੀਮਾ ਬਰਾਊਨ। ਹਾਂਜੀ
ਲਓ ਵੀ ਦੋਸਤੋ, ਬਿਲਕੁਲ ਲਾਲ ਬੂਰੀ ਆ, ਠੀਕ ਆ ਜੀ, ਬੂਰੀ ਆ, ਰੈੱਡ ਪਿੰਕ ਬੂਰੀ ਆ, ਠੀਕ ਆ।
ਸੋ ਹਾਈਟ ਬੂਰੀ ਇਸ ਮੱਝ ਦੀ ਵੀ ਪੂਰੀ ਆ ਦੋਸਤੋ, ਬਿਲਕੁਲ ਬਰਾਬਰ ਦੀ ਕੱਦ ਕਾਠੀ ਆ ਦੋ ਮੱਝਾਂ ਦੀ। ਸੂਏ ਦੋਵੇਂ ਤੀਜੇ ਤੀਜੇ ਆ। ਬਾਕੀ ਇਹ ਸਮਾਂ ਜਿਹੜਾ ਘੱਟੋ ਘੱਟ 25 ਕੁ ਦਿਨ ਲੈਂਦੀ ਆ, ਠੀਕ ਆ, 25 ਕੁ ਦਿਨ ਦਾ ਸਮਾਂ ਲੈਂਦੀ ਆ। ਸੋ ਬੂਰੀ ਮੱਝ ਖਰੀਦਣ ਦੀ ਵੀ ਕਾਫੀ ਵੀਰਾਂ ਦੀ ਇੱਕ ਜਿਹੜੀ ਦੋਸਤੋ ਚਾਹਤ ਹੁੰਦੀ ਆ, ਠੀਕ ਆ, ਸ਼ੌਂਕ ਰੱਖਦੇ ਵੀਰ ਵੀ ਬੂਰੀ ਮੱਝ ਜਦੋਂ ਕਿਤੇ ਨਿਕਲੇ ਤਾਂ ਜ਼ਰੂਰ ਖਰੀਦੀਏ। ਸੋ ਹਾਂਜੀ,
ਇਹ ਖੀਰੀ ਸੂਈ ਵੀਰ ਜੀ ਪਹਿਲਾਂ। ਪਹਿਲਾ ਸੂਆ ਖੀਰੀ ਸੂਈ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ
ਪਹਿਲੇ ਸੂਬੇ ਵੀ ਆਪਾਂ ਮਤਲਬ ਕਿ ਪਹਿਲਾ ਸੂਆ ਵੀ ਇਹਦਾ ਪੀਤਾ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ, ਠੀਕ ਹੈ। 12 11 12 ਲੀਟਰ ਦੇ ਦਿੱਤੇ ਉਦੋਂ ਤਾਂ?
ਹਾਂਜੀ ਹਾਂਜੀ, 12 ਕੁ ਲੀਟਰ ਸੀ ਇਹਦਾ।
12 ਕੁ ਲੀਟਰ ਆ।
ਤੇ
ਤੇ ਅੱਛਾ ਵੀਰ ਤਰਸੇਮ, ਇਹਦਾ ਫਿਰ ਮੁੱਲ ਹੁਣ ਕੀ ਕਰਾਂਗੇ?
ਇਹਦਾ ਵੀਰ ਜੀ ਉਦੋਂ ਲਾਗੇ ਜੇ ਕਿਸੇ ਨੇ ਲੈਣੀ ਹੋਊਗੀ ਤੇ ਫੋਨ ਤੇ ਕਰ ਦਾਂਗੇ, ਤੇ ਨਹੀਂ ਤੇ ਫਿਰ ਲਾਗੇ ਆ ਕੇ ਵੀਡੀਓ ਪਾਵਾਂਗੇ ਆਪਾਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਲਓ ਵੀ ਦੋਸਤੋ, ਬਿਲਕੁਲ ਬਿਲਕੁਲ।
ਹਾਂਜੀ, ਇਹ ਤੇ ਚਲੋ ਆਏ ਤੁਸੀਂ ਤੇ ਮੈਂ ਕਿਹਾ ਚਲੋ ਨਾਲ ਪਾ ਦਿੰਦੇ।
ਇੱਕ ਐਸੇ ਦੋਸਤੋ ਹੁਣ ਬਿਲਕੁਲ ਇੱਕ ਤੁਹਾਨੂੰ ਦਿਖਾਉਣ ਦਾ ਇਹ ਜਰੀਆ ਸੀ ਵੀ ਚਲੋ ਨਾਲ ਦਿਖਾ ਜ਼ਰੂਰ ਦਿੰਦੇ ਆ। ਸੋ ਬਾਕੀ ਇਹ ਮੌਕੇ ਤੇ ਪੂਰੀ ਤਿਆਰੀ ਤੇ ਵੀ ਦਿਖਾਈ ਜਾਊਗੀ। ਜੇਕਰ ਉਸ ਤੋਂ ਪਹਿਲਾਂ ਕੋਈ ਖਰੀਦਦਾਰ ਵੀਰ ਇਹਨੂੰ ਖਰੀਦਣਾ ਚਾਹੁੰਦਾ ਤਾਂ ਤੁਸੀਂ ਜ਼ਰੂਰ ਖਰੀਦ ਲਿਓ, ਠੀਕ ਆ। ਤੇ ਇਹ ਦੋ ਪਸ਼ੂ ਵਿਕਾਊ ਆ। ਬਾਕੀ ਕਿਸੇ ਵੀਰ ਨੇ ਖਰੀਦਣੀ ਆ, ਮੁੱਲ ਫੋਨ ਤੇ ਹੋ ਜਾਊਗਾ, ਫੋਨ ਤੇ ਰੇਟ ਆਪਦਾ ਜਿਹੜਾ ਪੁੱਛ ਸਕਦੇ ਜੇ ਤੁਸੀਂ ਬੂਰੀ ਮੱਝ ਦਾ।
ਹਾਂਜੀ,
ਤਰਸੇਮ ਭਾਈ, ਨੰਬਰ ਆਪਣੇ ਬੋਲ ਦਈਏ।
8360 38 35 85।
ਠੀਕ ਹੈ ਜੀ, ਠੀਕ ਹੈ।
ਹਾਂਜੀ
ਇਹੋ ਇੱਕ ਨੰਬਰ ਚੱਲਦਾ ਆਪਣੇ ਕੋਲ।
ਹਾਂਜੀ, ਇੱਕੋ ਹੀ ਵੀਰ ਜੀ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਤਰਸੇਮ ਸਿੰਘ, ਪਿੰਡ ਬਾਹਮਣੀ ਵਾਲਾ, ਨੇੜੇ ਤਹਿਸੀਲ ਪੱਟੀ ਆ, ਸ਼ਹਿਰ ਵੀ ਨੇੜੇ ਬਿਲਕੁਲ ਪੱਟੀ ਲੱਗਦਾ, ਮੇਨ ਵੱਡਾ ਸ਼ਹਿਰ ਜਿਹੜਾ। ਤੇ ਉੱਬੋਂ ਕੇ ਪਿੰਡ ਨਾਲ ਆ, ਜਮਾਲਪੁਰ ਪਿੰਡ ਨਾਲ ਆ ਬਿਲਕੁਲ, ਠੀਕ ਹੈ ਜੀ।
ਕੈਰੋਂ ਦੇ ਲਾਗੇ ਵੀਰ ਜੀ, ਕੈਰੋਂ ਪਿੰਡ ਲਾਗੇ ਪਿੰਡ।
ਤੇ ਹਾਂਜੀ, ਕੈਰੋਂ ਵੀ ਥੋੜੀ ਦੂਰੀ ਤੇ ਆ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।